ਸਾਹਿਬ ਕਾਲ ਜੀ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਆਂ ਜੀ ਕਿ ਫਲਾਟ ਦੇ ਵਿੱਚ ਜਿਹੜਾ ਹੈਗਾ rescuer ਤੇ relief ਉਹ rescuer ਜਿਹੜਾ ਹੈਗਾ ਆਲਮੋਸਟ ਜਿਹੜਾ ਹੈਗਾ ਉਹ ਕੰਪਲੀਟ ਹੋ ਚੁੱਕਿਆ ਤੇ ਹੁਣ ਜਿਹੜੀ ਹੈ ਰੀਲੀਫ ਮੈਜਰਸ ਹੈ ਜਿਹਦੇ ਵਿੱਚ ਲੋਕਾਂ ਨੂੰ ਜਿਹੜੀਆਂ ਜ਼ਰੂਰੀ ਉਹਨਾਂ ਦੇ ਲੋੜ ਦੀਆਂ ਚੀਜ਼ਾਂ ਹੈਗੀਆਂ ਚਾਹੇ ਰਾਸ਼ਨ ਹੋਵੇ ਹੋਰ ਸਾਜੋ ਸਾਮਾਨ ਹੋਵੇ ਔਰ ਮੂਸ਼ਿਆ ਵਾਸਤੇ ਪਸ਼ੂਆਂ ਵਾਸਤੇ ਚਾਰਾ ਤੇ ਦੂਜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਾਰੀਆਂ ਦਵਾਈਆਂ ਸਾਰਾ ਕੁਝ ਪਹੁੰਚਾਇਆ ਜਾ ਰਿਹਾ ਹੈ ਮੈਡੀਕਲ ਹੈਲਪ ਦਿੱਤੀ ਜਾ ਰਹੀ ਹੈ ਇਦੇ ਨਾਲ ਨਾਲ ਜਿਹੜਾ ਹੈਗਾ ਜੀ ਉਹ ਜਦੋਂ ਹਾੜ ਆਂਦੇ ਆ ਜੀ ਉਸ ਤੋਂ ਬਾਅਦ ਜਦੋਂ ਪਾਣੀ ਰਿਸੂਵ ਕਰਦਾ ਉਹਦੇ ਨਾਲ ਤਿੰਨ ਚਾਰ ਬਿਮਾਰੀਆਂ ਦਾ ਜਿਹੜਾ ਰਿਸਕਾ ਬਹੁਤ ਵੱਧ ਜਾਂਦਾ ਉੱਥੇ ਪਰ ਜਿਹੜੀਆਂ ਮੱਛਰਾਂ ਨਾਲ ਪੈਦਾ ਹੋਣ ਵਾਲੀਆਂ ਮਲੇਰੀਆ ਡੇਂਗੂ ਚਿਕਨੂਨੀਆ ਇਸੇ ਤਰ੍ਹਾਂ ਜਿਹੜੀਆਂ ਗੰਦੇ ਪਾਣੀ ਨਾਲ ਜਿਹੜੇ ਪੀਣ ਵਾਲਾ ਪਾਣੀ ਸਾਫ਼ ਨਾ ਹੋਵੇ ਤਾਂ ਉਹਦੇ ਨਾਲ ਡਾਇਰੀਆ ਕੋਲਰਾ ਹੈਪਟਾਈਟਸ ਇਹ ਵਗਾਰਾ ਇਹਦੇ ਨਾਲ ਸਨੇਕ ਬਾਈਟ ਦੇ ਕੇਸ ਵੀ ਵੱਧ ਜਾਂਦੇ ਆ ਜਿਵੇਂ ਨੇ ਪਟਿਆਲੇ ਚ ਅੱਜ ਮੀਟਿੰਗ ਕੀਤੀ ਐ ਉੱਥੇ ਵੀ ਕੇਸਸ ਵਧੇ ਆ ਉਹਦੇ ਚ ਜੇ ਬੰਦਾ ਟਾਈਮ 'ਚ ਆ ਜਾਏ ਤਾਂ ਉਹਦਾ ਇਲਾਜ ਹੈ ਉਹਨੂੰ ਰੋਕਿਆ ਜਾ ਸਕਦਾ ਹੈ ਸਨੀਪ ਬਾਈਟ ਦੇ ਵਿੱਚ ਵੀ ਬੌਗ ਬਾਈਟ ਜਾਂ ਜੋ ਕੋਈ ਮੰਕੀ ਬਾਈਟ ਜਾਂ ਹੋਰ ਕੋਈ ਜੰਗਲੀ ਜਿਹੜੇ ਜਾਨਵਰ ਆ ਉਹਨਾਂ ਦੀ ਬਾਈਟ ਦੇ ਵਿੱਚ ਉਹਦੀ ਰੋਕਥਾਂ 100% ਹੈ ਬਟ ਇੱਕ ਵਾਰੀ ਬਿਮਾਰੀ ਹੋ ਜਾਏ ਤਾਂ ਫਿਰ ਉਹ ਬੜੀ ਭਾਰੀ ਹੁੰਦੀ ਹੈ ਕਿਵਰੀ ਜਾਨ ਦੇਵਾ ਹੋ ਜਾਂਦੀ ਹੈ ਉਹ ਇਹ ਡੈਂਗੀ ਦੇ ਵਿੱਚ ਵੀ ਆ ਸਨੇਕ ਬਾਈਟ ਦੇ ਵਿੱਚ ਵੀ ਆ ਔਰ ਜਿਹੜੇ ਤੁਹਾਡੇ ਬੌਗ ਬਾਈਟ ਤੇ ਮੰਕੀ ਬਾਈਟ ਜਾਂ ਹੋਰ ਜਿਹੜੇ ਚੂਹਾ ਦੇ ਨਾਲ ਕੱਟਣ ਵਾਲੀ ਹੁੰਦੀ ਆ ਉਦੋਂ ਵਾਸਤੇ ਜ਼ਰੂਰੀ ਹੈ ਕਿ ਇਹਦੇ ਵਿੱਚ 104 ਨੰਬਰ ਹੈ ਜੀ ਇੱਕ ਐਮਰਜੈਂਸੀ ਨੰਬਰ ਹੈ ਇਸ ਡਿਪਾਰਟਮੈਂਟ ਦਾ ਕੋਈ ਮੈਡੀਕਲ ਐਮਰਜੈਂਸੀ ਹੋਵੇ ਜੀ ਸਨੇਕ ਬਾਈਟ ਹੋ ਜਾਏ ਕੋਈ ਬੰਦਾ ਬਹੁਤ ਜ਼ਿਆਦਾ ਤੇਜ਼ ਬੁਖਾਰ ਹੋ ਜਾਏ ਕਿਸੇ ਨੂੰ ਨਹੀਂ ਜਾ ਸਕਦਾ ਕਿਤੇ ਪਾਣੀ ਨਾਲ ਪਿੰਡ ਘਿਰਿਆ ਹੋਇਆ ਹਸਪਤਾਲ ਨਹੀਂ ਜਾ ਸਕਦੇ ਬਸ ਤਾਂ ਨੀਰ ਸਾਸਪਤਾਲ ਪਹੁੰਚ ਜਾਓ ਜੇ ਨਹੀਂ ਹੈ 104 ਨੰਬਰ ਤੇ ਕਾਲ ਕਰੋ ਸਾਡੀ ਜਿਹੜੀ ਟੀਮ ਹੈ ਜੇ ਉੱਥੇ ਐਂਬੂਲੈਂਸ ਜਾਏਗੀ ਤਾਂ ਐਂਬੂਲੈਂਸ ਪਹੁੰਚੇਗੀ ਨਹੀਂ ਤਾਂ ਟਰੈਕਟਰ ਟ੍ਰੈਲੀ ਤੇ ਪਹੁੰਚਾਂਗੇ ਜੇ ਉਹ ਵੀ ਨਹੀਂ ਹੋਏਗਾ ਤਾਂ ਅਸੀਂ ਬੋਰਡ ਤੇ ਪਹੁੰਚਾਂਗੇ ਉੱਥੇ ਮੈਡੀਕਲ ਏਡ ਪਹੁੰਚੇਗੀ ਉੱਥੇ ਕਿਸੇ ਕੋਲ ਦਵਾਈ ਮੁੱਕੀ ਹੋਵੇ ਕੋਈ ਹੋਰ ਮੈਡੀਕਲ ਐਮਰਜੈਂਸੀ ਹੋਵੇ ਤਾਂ 104 ਨੰਬਰ ਨੋਟ ਕਰ ਲਓ 104 ਨੰਬਰ ਤੇ ਕਾਲ ਕਰਨਾ ਇਮੀਡੀਏਟਲੀ ਤੁਹਾਡੇ ਕੋਲ ਮੈਡੀਕਲ ਏਡ ਪਹੁੰਚ ਜਾਏਗੀ। ਸੋ ਸਾਰੀਆਂ ਗੱਲਾਂ ਦਾ ਜਿਹੜਾ ਹੈਗਾ ਆਪਾਂ ਨੂੰ ਅਸਲ ਵਿੱਚ ਅਸੀਂ ਮਿਲ ਕੇ ਇੱਕ ਸਟ੍ਰੈਟਜੀ ਬਣਾਈ ਆ ਜਿਹਦੇ ਵਿੱਚ ਨੈਸ਼ਨਲ ਕਾਰਪੋਰੇਸ਼ਨ ਸਿਵਲ ਐਡਮਿਨਿਸਟ੍ਰੇਸ਼ਨ ਡਿਪਟੀ ਕਮਿਸ਼ਨਰ ਐਡ்சி ਔਰ ਰੂਰਲ ਡਿਵੈਲਪਮੈਂਟ ਵਾਲੇ ਅਰਬਨ ਡਿਵੈਲਪਮੈਂਟ ਵਾਲੇ ਵਾਟਰ ਸਪਲਾਈ ਸੈਨੀਟੇਸ਼ਨ ਵਾਲੇ ਡ੍ਰੋਨਜ ਵਾਲੇ ਸਾਰੇ ਮਹਿਕਮੇ ਦੇ ਜਿਹੜੇ ਅਫਸਰ ਸਬੰਧ ਆ ਸਿਹਤ ਮਹਿਕਮੇ ਦੇ ਨਾਲ ਮਿਲ ਕੇ ਐਜੂਕੇਸ਼ਨ ਮਹਿਕਮੇ ਦੇ ਨਾਲ ਮਿਲ ਕੇ ਲੋਕਾਂ ਨੂੰ ਜਾਣਕਾਰੀ ਵੀ ਦੇਣਗੇ ਔਰ ਮੈਡੀਕਲ ਹੈਲਪ ਵੀ ਪਹੁੰਚਾਣਗੇ ਇਹਦੇ ਨਾਲ-ਨਾਲ ਜਿਹੜਾ ਹੈਗਾ ਉਹ ਦੀ ਰੋਕਥਾਮ ਵਾਸਤੇ ਜਿਹੜੇ ਵੀ ਹਰ ਘਰ ਦੇ ਵਿੱਚ ਹਰ ਜਿਹੜੇ ਆ ਗਿਆ ਸਾਰਿਆਂ ਨੇ ਬੇਨਤੀ ਆ ਕਿ ਆਪਣੇ ਘਰ ਦੇ ਵਿੱਚ ਦੇਖੋ ਕਿ ਤੁਹਾਡੀ ਫ੍ਰਿਜ ਦੇ نیچے ਟ੍ਰੇ ਹੁੰਦੀ ਆ ਜਾਂ ਤੁਸੀਂ ਪੰਛੀਆਂ ਲਈ ਪਾਣੀ ਦੇ ਕਟੋਰੇ ਰੱਖਦੇ ਹੋ ਕੁੱਤਿਆਂ ਵਾਸਤੇ ਬਾਹਰ ਪਾਣੀ ਰੱਖ ਦਿੰਦੇ ਹੋ ਜਿਹੜੀਆਂ ਗੱਵਾ ਵਾਸਤੇ ਬਾਹਰ ਪਾਣੀ ਰੱਖ ਦਿੰਦੇ ਆ ਵੱਡੇ ਵੱਡੇ ਡੱਬੇ ਉਹਨੂੰ ਖਾਲੀ ਕਰ ਦਿਓ ਚੰਗੀ ਤਰ੍ਹਾਂ ਸੁਕਾ ਤੇ ਹਫ਼ਤੇ ਵਿੱਚ ਦੋ ਵਾਰੀ ਭਰੋ ਉਹਨੂੰ ਚੰਗੀ ਤਰ੍ਹਾਂ ਸੁਕਾ ਦਿਓ ਫਿਰ ਤਾਜ਼ੇ ਪਾਣੀ ਨਾਲ ਭਰ ਦਿਓ ਫਿਰ ਤੁਹਾਨੂੰ ਡੈਂਗੀ ਨਹੀਂ ਹੋਏਗਾ ਉਹਦੇ ਨਾਲ ਤੇ ਇਸੇ ਤਰ੍ਹਾਂ ਜਿਹੜਾ ਤੁਸੀਂ ਆਪਣੇ ਘਰ ਦੇ ਵਿੱਚ ਕਿਤੇ ਵੀ ਆਸੇ ਪਾਸੇ ਸਟੈਗਨੈਂਟ ਵਾਟਰ ਹੈ ਆਪਣੇ ਆਸ਼ਾ ਵਰਕਰ ਨੂੰ ਕਹੋ 104 ਨੰਬਰ ਤੇ ਕਾਲ ਕਰ ਦਿਓ ਸਿਵਲ ਸਰਜਨ ਨੂੰ ਕਮਿਸ਼ਨਰ ਸਾਹਿਬ ਨੂੰ ਕਿਸੇ ਨੂੰ ਆਪਣੇ ਨੂੰ ਜਿਹੜੇ ਆ ਗਿਆ ਤੁਹਾਡੇ ਕੋਲ ਵੀ ਸਿਵਲ ਅਧਿਕਾਰੀ ਉਹਨਾਂ ਨੂੰ ਕਹਿ ਦਿਓ ਕਿ ਸਾਡੇ ਘਰ ਦੇ ਆਸੇ ਪਾਸੇ ਬਹੁਤ ਪਾਣੀ ਖੜਾ ਹੋਇਆ ਉੱਥੇ ਬਹੁਤ ਜ਼ਿਆਦਾ ਮੱਛਰ ਹੈ ਸਾਡੀਆਂ ਟੀਮਾਂ ਜਾਣਗੀਆਂ ਸਪਰੇਅ ਕਰਣਗੀਆਂ ਸਾਰੇ ਮੱਛਰ ਮਰ ਜਾਣਗੇ ਉਹਦੇ ਨਾਲ ਔਰ ਇਹਦੇ ਨਾਲ ਨਾਲ ਫਿਊਮਿਗੇਸ਼ਨ ਕਰਨਗੀਆਂ ਤਾਂ ਕਿ ਡੈਂਗੀ ਨਾ ਫੈਲੇ ਅੱਗੇ ਇਸੇ ਤਰ੍ਹਾਂ ਤੁਹਾਨੂੰ ਕਲੋਰੀਨ ਦੀਆਂ ਗੋਲੀਆਂ ਆਸੀ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਪਾਣੀ ਜੜਾ ਹੈਗਾ ਜੇ ਤੁਸੀਂ ਸਰਟਨ ਨਹੀਂ ਹੋ ਇੱਕ 20 ਲੀਟਰ ਦੇ ਵਿੱਚ ਕਲੋਰੀਨ ਦੀ ਗੋਲੀ ਪਾ ਕੇ 20 ਮਿੰਟ ਬਾਅਦ ਤੁਸੀਂ ਉਹਨੂੰ ਪੀ ਸਕਦੇ ਹੋ ਜਾਂ ਉਹਨੂੰ ਬੋਇਲ ਕਰਕੇ ਪੀ ਸਕਦੇ ਹੋ ਜਾਂ ਬੋਤਲ ਵਾਲਾ ਪਾਣੀ ਪੀ ਸਕਦੇ ਹੋ ਸਾਫ਼ ਪਾਣੀ ਪੀਣਾ ਹੈਗਾ ਤੇ ਬਹੁਤ ساری ਬਿਮਾਰੀਆਂ ਤੋਂ ਬਚੋਗੇ ਲੋਕਾਂ ਨੇ ਇਸ ਗੱਲ ਦਾ ਧਿਆਨ ਰੱਖਣਾ ਅਸੀਂ ਸਰਕਾਰ ਵੱਲੋਂ ਜਿਹੜਾ ਹੈਗਾ ਇਹ ਅਸੀਂ ਹਰ ਘਰ ਦੇ ਵਿੱਚ ਸਾਡੀਆਂ ਟੀਮਾਂ ਜਾਣਗੀਆਂ ਜਿਹਦੇ ਵਿੱਚ ਬੀਡੀਐਮ ਚੈਕਰ ਸਾਡੇ ਜਿਹੜੇ ਸਿਹਤ ਕਰਮਚਾਰੀ ਆ ਇਸੇ ਤਰ੍ਹਾਂ ਨਾਲ ਉਹਨਾਂ ਦੇ ਸੈਨੀਟੇਸ਼ਨ ਵਰਕਰ ਔਰ ਉਹ ਜਾ ਕੇ ਚੈੱਕ ਵੀ ਕਰਨਗੇ ਜੇ ਲੋੜ ਪੈਜੀ ਮੌਕੇ ਤੇ ਸਪਰੇ ਵੀ ਕਰਨਗੇ ਔਰ ਫਮੀਗੇਸ਼ਨ ਦਾ ਵੀ ਬੰਦੋਬਸਤ ਕਰਨਗੇ ਤੇ ਜਿਹੜਾ ਬਿਮਾਰ ਹੋਏਗਾ ਬੰਦਾ ਉਹਨੂੰ ਦਵਾਈ ਵੀ ਦੇਣਗੇ ਫਰਸਟ ایڈ ਵੀ ਦੇਣਗੇ ਬੁਖਾਰ ਦੀ ਗੋਲੀ ਓ ਆਰਐਸ ਜੇ ਡਾਰੀਆਂ ਹੋਇਆ ਹੋਇਆ ਜਾ ਕੋਈ ਹੋਰ ਜਿਹੜੀ ਬਿਮਾਰੀ ਆ ਉਹਦਾ ਸਿੰਪਟੋਮੈਟਿਕ ਉੱਤੇ ਦਵਾਈ ਵੀ ਦੇਣਗੇ ਉਹ ਦੀ ਤੇ ਉਹਨਾਂ ਜਿਹੜਾ ਬੇਸ ਹਸਪਤਲ ਹੈ ਉਹਦੇ ਬਾਰੇ ਵੀ ਜਾਣਕਾਰੀ ਦੱਸਣਗੇ ਦੇਣਗੇ ਤੇ ਉੱਥੇ ਜਾ ਕੇ ਉਹਦੇ ਟੈਸਟ ਵੀ ਸਾਰੇ ਫ੍ਰੀ ਹੋਣਗੇ ਇਲਾਜ ਵੀ ਸਾਰਾ ਫ੍ਰੀ ਹੋਊਗਾ ਤੇ ਲੇਕਿਨ ਦੇਰੀ ਨਹੀਂ ਕਰਨੀ ਕੋਈ ਮੁਸੀਬਤ ਹੋਵੇ ਬੁਖਾਰ ਹੋਵੇ ਇਹ ਗੱਲ ਨੋਟ ਕਰਨੀ ਹੈ ਜੀ ਬੁਖਾਰ ਹੋਵੇ ਟਟੀਆਂ ਉਲਟੀਆਂ ਦੀ ਬਿਮਾਰੀ ਹੋਵੇ ਸਨੇਕ ਬਾਈਟ ਹੋ ਜਾਏ ਡੌਗ ਬਾਈਟ ਹੋ ਜਾਤਾ ਉਸੇ ਵੇਲੇ ਉਸੇ ਦਿਨ ਹਸਪਤਲ ਵਿੱਚ ਪਹੁੰਚਣਾ ਤੇ ਜੇ ਨਹੀਂ ਜੇ ਨਹੀਂ ਜਾ ਸਕਦੇ ਰਸਤੇ ਬੰਦ ਆ ਤਾਂ 104 ਨੰਬਰ ਤੇ ਕਾਲ ਕਰਨਾ ਤੇ ਆਪਾਂ ਮਿਲ ਕੇ ਇਸ ਮੁਸੀਬਤ ਦੇ ਵਿੱਚ ਉਬਰਾ ਹੋਏ ਜੀ ਅਸੀਂ ਜਿਹੜੇ ਅਸੀਂ ਪੂਰੇ ਪੰਜਾਬੀ ਭਰਾਵਾਂ ਦੇ ਨਾਲ ਖੜੇ ਆ ਅਸੀਂ ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖਾਂਗੇ ਔਰ ਉਹਨਾਂ ਦੀ ਜਿਹੜੀ ਰੀਹੈਬਿਲਿਟੇਸ਼ਨ ਆ ਉਹਦੇ ਵਿੱਚ ਵੀ ਉਹਨਾਂ ਦੀ ਪੂਰੀ ਮਦਦ ਕਰਾਂਗੇ ਔਰ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪੈਰਾਂ ਤੇ ਜਿਹੜੇ ਬੰਦੇ ਆ ਛੋੜੇ ਵਸਟ ਫ੍ਰੈਕਚਰਡ ਆ ਉਹਨਾਂ ਨੂੰ ਦੁਬਾਰਾ ਉਹਨਾਂ ਦੀ ਆਪਣੀ ਜ਼ਿੰਦਗੀ ਸ਼ੁਰੂਆਤ ਕਰਨ ਲਈ ਹਰ ਸੰਭਵ ਜਿਹੜੀ ਹੈਗੀ ਆ ਤਾਂ ਮਨ ਤਨ ਨਾਲ ਉਹਨਾਂ ਦੀ ਸੇਵਾ ਕਰਾਂਗੇ ਬਹੁਤ ਬਹੁਤ ਧੰਨਵਾਦ